ਹੁਆ, ਪੰਚ ਤਤ ਕਰ ਪੁਤਲਾ ਕੀਆ, ਸਾਹੇ ਕੇ ਫੁਰਮਾਇੜੇ ਜੀ, ਦੇਹੀ ਵਿੱਚ ਜੀਉ ਆਏ ਪਿਆ। ਜਿੱਥੇ ਅਗਨ ਭਖੇ ਪੜਹਾਰੇ, ਉਰਧ ਮੁਖ ਮਹਾ ਗੁਬਾਰੇ, ਸਾਸ ਸਾਸ ਸੰਭਾਲੇ ਸੋਈ, ਉੱਥੇ ਖਸਮ ਛਡਾਏ ਲਿਆ। ਉੱਥੇ ਸਾਡੀ ਰੱਖਿਆ ਕੀਤੀ ਮਾਲਕ ਨੇ। ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ ਰੱਬ ਦੇ ਗੁਣ, ਜਿਹਨੇ ਸਾਡੀ ਰੱਖਿਆ ਕੀਤੀ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਜ ਸ਼ਿੰਗਾਰਿਆ, ਗਰਭ ਅਗਨ ਮੇ ਜਿਨਹਿ ਉਬਾਰਿਆ। ਹੁਣ ਮਾਤਾ ਦੀ ਗਰਭ ਦੇ ਵਿੱਚ ਮਾਲਕ ਸਾਨੂੰ ਜਦੋਂ ਇੱਕ ਛਿਨ, ਇੱਕ ਪਲ ਵਿਸਾਰਦਾ ਹੈ ਨਾਮ ਨਾਲੋਂ, ਇੰਜ ਲੱਗਦਾ ਜਿਵੇਂ 50 ਵਰਿਆਂ ਦਾ ਵਿਛੋੜਾ ਪੈ ਗਿਆ।